ਟ੍ਰੈਫਿਕ ਪੁਲਿਸ ਵੱਲੋਂ ਡੀਐਸਪੀ ਕੁਲਬੀਰ ਸਿੰਘ ਤੁਰ ਦੀ ਦੇਖਰੇਖ ਵਿੱਚ ਅੱਜ ਪਟਿਆਲਾ ਦੇ ਵਿੱਚ ਲੀਲਾ ਭਵਨ ਵਿਖੇ ਗੱਡੀਆਂ ਦੇ ਰਿਫਲੈਕਟਰ ਲਗਾਏ ਗਏ ਅਤੇ ਗੱਡੀ ਚਾਲਕਾਂ ਨੂੰ ਰਿਫਲੈਕਟਰ ਦੇ ਬਾਰੇ ਜਾਣਕਾਰੀ ਦਿੱਤੀ ਗਈ, ਜਿਸ ਦੇ ਨਾਲ ਸੜਕ ਹਾਦਸੇ ਘਟ ਸਕਣ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਡੀਐਸਪੀ ਟ੍ਰੈਫਿਕ ਕੁਲਬੀਰ ਸਿੰਘ ਤੁਰ ਨੇ ਦੱਸਿਆ ਕਿ ਧੁੰਦ ਦੇ ਕਾਰਨ ਕਈ ਸੜਕ ਹਾਦਸੇ ਹੋ ਜਾਂਦੇ ਹਨ, ਜਿਸ ਦੇ ਵਿੱਚ ਕਈ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਜਿਨ੍ਹਾਂ ਨੂੰ ਰੋਕਣ ਦੇ ਲਈ ਅੱਜ ਟ੍ਰੈਫਿਕ ਪੁਲਿਸ ਦੇ ਵੱਲੋਂ ਸਪਤਾਹ ਮਨਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ। ਗੱਲ ਕਰਦੇ ਹੋਏ ਅੱਗੇ ਉਹਨਾਂ ਨੇ ਦੱਸਿਆ ਕਿ ਇਹ ਮੁਹਿੰਮ ਪੰਦਰਾਂ ਫਰਵਰੀ ਤੱਕ ਚਲਾਈ ਜਾ ਰਹੀ ਹੈ ਤੇ ਇਸ ਮੌਕੇ ਹੈਲਪ ਫਾਊਂਡੇਸ਼ਨ ਦੇ ਮੈਂਬਰ ਵੀ ਹਾਜ਼ਰ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਟ੍ਰੈਫਿਕ ਪੁਲਿਸ ਡੀਐਸਪੀ ਕੁਲਬੀਰ ਸਿੰਘ ਤੁਰ ਨੇ ਕੀ ਕਿਹਾ, ਆਓ ਸੁਣਦੇ ਹਾਂ।
आज ये रोड रोड सेफ्टी भी रोड सेफ्टी मंथ मनाया जा रहा है, जिसमें ਆਪਾਂ ਰਿਫਲੈਕਟਰ ਲਾ ਕੇ ਲੋਕਾਂ ਦੀ ਜਾਨ ਬਚਾਉਣ ਵਾਸਤੇ, ਜਿਵੇਂ ਐਕਸੀਡੈਂਟ ਹੁੰਦੇ ਆ ਧੁੰਦ 'ਤੇ, ਉਹ ਦੂਰ ਤੋਂ ਦਿਖਾਈ ਦੇ ਜਾਂਦੇ ਹੈ। ਆਪਾਂ ਟਰੈਕਟਰ ਟਰਾਲੀਆਂ 'ਤੇ ਔਰ ਈ ਰਿਕਸ਼ਾ 'ਤੇ ਆਪਾਂ ਗੱਡੀਆਂ ਦੇ ਰਿਫਲੈਕਟਰ ਲਾ ਕੇ ਇਹਨਾਂ ਦੀ ਮਤਲਬ ਜਾਨ ਦੀ ਸੁਰੱਖਿਆ ਵਾਸਤੇ ਆਪਾਂ ਇਹ ਕੰਮ ਕਰ ਰਹੇ ਹਾਂ।
ਇਹ ਕਿੰਨੇ ਦਿਨ ਚੱਲੇ?
ये पंद्रह जनवरी से चौदह फरवरी तक ये मुहिम चलाई जा रही है। इसके तहत ਅਸੀਂ ਹਰੇਕ ਜਗ੍ਹਾ ਮਤਲਬ ਅਵੇਅਰਨੈਸ ਕੈਂਪ ਵੀ ਲਗਾਏ ਜਾਂਦੇ, ਨੁੱਕੜ ਜਿਵੇਂ ਅਸੀਂ ਪ੍ਰੋਗਰਾਮ ਵੀ ਭੇਜਿਆ ਹੈਗਾ, ਉਹ ਮੰਥਲੀ ਪ੍ਰੋਗਰਾਮ ਬਣਾ ਕੇ ਉਹ ਹਰ ਸਬ ਡਿਵੀਜ਼ਨ ਦੀ ਮੀਟਿੰਗ ਕਰਕੇ ਕਿਹਾ ਕਿ ਤੁਸੀਂ ਹਰ ਰੋਜ਼ ਅਵੇਅਰਨੈਸ ਕੈਂਪ ਲਗਾਓ। ਕੈਂਪ ਲਗਾਉਣੇ ਕੇ ਬਾਅਦ ਸਾਰੇ ਮਤਲਬ ਆਪਣੇ ਜਿੰਨੇ ਵੀ ਹੈਗੇ ਉਹਨਾਂ ਨੂੰ ਜਾਗਰੂਕ ਕੀਤਾ ਜਾਏ ਪਬਲਿਕ ਨੂੰ। ਵੱਧ ਤੋਂ ਵੱਧ ਆਪਾਂ ਕੈਂਪ ਲਗਾ ਕੇ ਸਾਰਿਆਂ ਨੂੰ ਇਹ ਹੈ ਕਿ ਜਾਨ ਮਾਲ ਦੀ ਰੱਖਿਆ ਰੱਖਿਆ ਵਾਸਤੇ ਆਪਾਂ ਜਾਣੀ ਚਾਹੀਦੀ ਵੀ ਧੁੰਦ ਤੋਂ ਬਚਿਆ ਜਾ ਸਕੇ।
ਧੁੰਦ ਦਾ
ਧੁੰਦ ਹੋ ਗਈ ਤਾਂ ਗੱਡੀ ਸਪੀਡ ਮੇ ਹੋ ਗਈ, ਐਕਸੀਡੈਂਟ ਹੋਣ ਕੇ ਜ਼ਿਆਦਾ ਚਾਂਸ ਹੁੰਦੇ ਨੇ। ਇਸ ਕਰਕੇ ਨਾ ਆਪਣੇ ਜਾਨ ਮਾਲ ਦੀ ਸੁਰੱਖਿਆ, ਆਪਣੀ ਸੁਰੱਖਿਆ, ਆਪਣੇ ਦੇਸ਼ ਦੀ ਸੁਰੱਖਿਆ ਔਰ ਆਪਣੇ ਪਰਿਵਾਰ ਦੀ ਸੁਰੱਖਿਆ ਵਾਸਤੇ ਆਪਾਂ ਗੱਡੀ ਧੀਰੇ ਹੀ ਚਲਾਉਣਾ।
ਟ੍ਰੈਫਿਕ ਪੁਲਿਸ ਵੱਲੋਂ ਡੀਐਸਪੀ ਕੁਲਬੀਰ ਸਿੰਘ ਤੁਰ ਦੀ ਦੇਖਰੇਖ ਵਿੱਚ ਅੱਜ ਪਟਿਆਲਾ ਦੇ ਵਿੱਚ ਲੀਲਾ ਭਵਨ ਵਿਖੇ ਗੱਡੀਆਂ ਦੇ ਰਿਫਲੈਕਟਰ ਲਗਾਏ ਗਏ ਅਤੇ ਗੱਡੀ ਚਾਲਕਾਂ ਨੂੰ ਰਿਫਲੈਕਟਰ ਦੇ ਬਾਰੇ ਜਾਣਕਾਰੀ ਦਿੱਤੀ ਗਈ, ਜਿਸ ਦੇ ਨਾਲ ਸੜਕ ਹਾਦਸੇ ਘਟ ਸਕਣ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਡੀਐਸਪੀ ਟ੍ਰੈਫਿਕ ਕੁਲਬੀਰ ਸਿੰਘ ਤੁਰ ਨੇ ਦੱਸਿਆ ਕਿ ਧੁੰਦ ਦੇ ਕਾਰਨ ਕਈ ਸੜਕ ਹਾਦਸੇ ਹੋ ਜਾਂਦੇ ਹਨ, ਜਿਸ ਦੇ ਵਿੱਚ ਕਈ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਜਿਨ੍ਹਾਂ ਨੂੰ ਰੋਕਣ ਦੇ ਲਈ ਅੱਜ ਟ੍ਰੈਫਿਕ ਪੁਲਿਸ ਦੇ ਵੱਲੋਂ ਸਪਤਾਹ ਮਨਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ। ਗੱਲ ਕਰਦੇ ਹੋਏ ਅੱਗੇ ਉਹਨਾਂ ਨੇ ਦੱਸਿਆ ਕਿ ਇਹ ਮੁਹਿੰਮ ਪੰਦਰਾਂ ਫਰਵਰੀ ਤੱਕ ਚਲਾਈ ਜਾ ਰਹੀ ਹੈ ਤੇ ਇਸ ਮੌਕੇ ਹੈਲਪ ਫਾਊਂਡੇਸ਼ਨ ਦੇ ਮੈਂਬਰ ਵੀ ਹਾਜ਼ਰ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਟ੍ਰੈਫਿਕ ਪੁਲਿਸ ਡੀਐਸਪੀ ਕੁਲਬੀਰ ਸਿੰਘ ਤੁਰ ਨੇ ਕੀ ਕਿਹਾ, ਆਓ ਸੁਣਦੇ ਹਾਂ।
आज ये रोड रोड सेफ्टी भी रोड सेफ्टी मंथ मनाया जा रहा है, जिसमें ਆਪਾਂ ਰਿਫਲੈਕਟਰ ਲਾ ਕੇ ਲੋਕਾਂ ਦੀ ਜਾਨ ਬਚਾਉਣ ਵਾਸਤੇ, ਜਿਵੇਂ ਐਕਸੀਡੈਂਟ ਹੁੰਦੇ ਆ ਧੁੰਦ 'ਤੇ, ਉਹ ਦੂਰ ਤੋਂ ਦਿਖਾਈ ਦੇ ਜਾਂਦੇ ਹੈ। ਆਪਾਂ ਟਰੈਕਟਰ ਟਰਾਲੀਆਂ 'ਤੇ ਔਰ ਈ ਰਿਕਸ਼ਾ ਤੇ ਆਪਾਂ ਗੱਡੀਆਂ ਦੇ ਰਿਫਲੈਕਟਰ ਲਾ ਕੇ ਇਹਨਾਂ ਦੀ ਮਤਲਬ ਜਾਨ ਦੀ ਸੁਰੱਖਿਆ ਵਾਸਤੇ ਆਪਾਂ ਇਹ ਕੰਮ ਕਰ ਰਹੇ ਹਾਂ।
ਇਹ ਕਿੰਨੇ ਦਿਨ ਚੱਲੇ?
ये पंद्रह जनवरी से चौदह फरवरी तक ये मुहिम चलाई जा रही है। इसके तहत ਅਸੀਂ ਹਰੇਕ ਜਗ੍ਹਾ ਮਤਲਬ ਅਵੇਅਰਨੈਸ ਕੈਂਪ ਵੀ ਲਗਾਏ ਜਾਣਗੇ, ਨੁੱਕੜ ਜਿਵੇਂ ਅਸੀਂ ਪ੍ਰੋਗਰਾਮ ਵੀ ਭੇਜਿਆ ਹੈਗਾ, ਉਹ ਮੰਥਲੀ ਪ੍ਰੋਗਰਾਮ ਬਣਾ ਕੇ ਉਹ ਹਰ ਸਬ ਡਿਵੀਜ਼ਨ ਦੀ ਮੀਟਿੰਗ ਕਰਕੇ ਕਿਹਾ ਕਿ ਤੁਸੀਂ ਹਰ ਰੋਜ਼ ਅਵੇਅਰਨੈਸ ਕੈਂਪ ਲਗਾਓ। ਕੈਂਪ ਲਗਾਉਣੇ ਕੇ ਬਾਅਦ ਸਾਰੇ ਮਤਲਬ ਆਪਣੇ ਜਿੰਨੇ ਵੀ ਹੈਗੇ ਉਹਨਾਂ ਨੂੰ ਜਾਗਰੂਕ ਕੀਤਾ ਜਾਏ ਪਬਲਿਕ ਨੂੰ। ਵੱਧ ਤੋਂ ਵੱਧ ਆਪਾਂ ਕੈਂਪ ਲਗਾ ਕੇ ਸਾਰਿਆਂ ਨੂੰ ਇਹ ਹੈ ਕਿ ਜਾਨ ਮਾਲ ਦੀ ਰੱਖਿਆ ਰੱਖਿਆ ਵਾਸਤੇ ਆਪਾਂ ਸੂਚਿਤ ਜਾਣੀ ਚਾਹੀਦੀ ਵੀ ਧੁੰਦ ਤੋਂ ਬਚਿਆ ਜਾ ਸਕੇ।
ਧੁੰਦ ਦਾ।
ਧੁੰਦ ਹੋਊਗੀ ਤਾਂ ਗੱਡੀ ਸਪੀਡ ਮੇ ਹੋਊਗੀ, ਐਕਸੀਡੈਂਟ ਹੋਣ ਕੇ ਜ਼ਿਆਦਾ ਚਾਂਸ ਹੁੰਦੇ ਨੇ। ਇਸ ਕਰਕੇ ਨਾ ਆਪਣੀ ਜਾਨ ਮਾਲ ਦੀ ਸੁਰੱਖਿਆ, ਆਪਣੀ ਸੁਰੱਖਿਆ, ਆਪਣੇ ਦੇਸ਼ ਦੀ ਸੁਰੱਖਿਆ ਔਰ ਆਪਣੇ ਪਰਿਵਾਰ ਦੀ ਸੁਰੱਖਿਆ ਵਾਸਤੇ ਆਪਾਂ ਗੱਡੀ ਧੀਰੇ ਹੀ ਚਲਾਉਣਾ।